ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ। ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ। ਇਹ ਅਸੀਂ ਵਾਅਦਾ ਵੀ ਕੀਤਾ ਸੀ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਤੇ ਆਪਾਂ ਕੀ ਕਰਦੇ ਸੀ? ਹਰ ਛੋਟੀ ਜਿਹੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ, ਇੱਕ ਦੋ ਦਿਨ ਤਾਂ ਆਪਾਂ ਦੇਖਦੇ ਹਾਂ ਵੀ ਚਲੋ ਹਟ ਜੂ ਯਾਰ, ਕੱਲ੍ਹ ਨੂੰ ਹਟ ਜੂ। ਤੁਹਾਨੂੰ ਪਤਾ ਹੀ ਹੋਣਾ ਕਿ ਪੱਚੀ ਕਿਲੋਮੀਟਰ ਥੋੜ੍ਹੀ ਜਿਹੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ।
ਮੇਰਾ ਨਾਮ ਪਿੰਕੀ ਰਾਣੀ ਹੈ। ਮੈਂ ਆਮ ਆਦਮੀ ਕਲੀਨਿਕ ਢੈਂਠਲ ਵਿੱਚ ਕੰਮ ਕਰਦੀ ਹਾਂ। ਮੇਰਾ ਪਿੰਡ ਮਵੀ ਕਲਾਂ। ਮੈਂ ਢੈਂਠਲ ਵਿੱਚ ਕੰਮ ਕਰ ਰਹੀ ਹਾਂ ਤਿੰਨ ਸਾਲਾਂ ਤੋਂ। ਮੈਂ ਇੱਥੇ ਰਿਸੈਪਸ਼ਨ 'ਤੇ ਜੋਬ ਕਰਦੀ ਹਾਂ। ਆਮ ਆਦਮੀ ਕਲੀਨਿਕ ਵਿੱਚ ਸਾਰੇ ਤਰ੍ਹਾਂ ਦੇ ਟੈਸਟ ਹੁੰਦੇ ਨੇ, ਜੋ ਕਿ ਪੇਸ਼ੈਂਟ ਨੂੰ ਬਹੁਤ ਵਧੀਆ ਲਾਭ ਹੋ ਰਿਹਾ। ਜਦ ਕਿ ਪੇਸ਼ੈਂਟਾਂ ਨੂੰ ਪਹਿਲਾਂ ਇੱਥੋਂ ਐਵੇਂ ਦਵਾਈ ਨਹੀਂ ਮਿਲਦੀ ਸੀ, ਉਹ ਵੱਡੇ ਵੱਡੇ ਹੋਸਪਿਟਲਾਂ 'ਚ ਜਾਂਦੇ ਸੀ, ਉਹਨਾਂ ਨੂੰ ਉੱਥੇ ਲਾਈਨਾਂ 'ਚ ਲੱਗਣਾ ਪੈਂਦਾ ਸੀ, ਜਿੱਥੋਂ ਕਿ ਉਹਨਾਂ ਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਸੀ, ਅਤੇ ਇੱਥੇ ਆ ਕੇ ਪੇਸ਼ੈਂਟਾਂ ਨੂੰ ਹਰ ਇੱਕ ਤਰ੍ਹਾਂ ਦੀ ਦਵਾਈ ਮਿਲਦੀ ਹੈ।
ਦਵਾਈ ਲੈਣ ਵਾਸਤੇ ਆਇਆ ਜੀ। ਇੱਥੇ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਸਾਨੂੰ ਸਹੂਲਤਾਂ ਦਿੱਤੀਆਂ ਨੇ ਜੀ। ਦਵਾਈ ਲੈਣ ਵਾਸਤੇ ਅਸੀਂ ਸਟਾਫ ਵੀ ਬਹੁਤ ਵਧੀਆ ਨੇ ਜੀ। ਸਾਡੇ ਜੋ ਟੈਸਟ ਹੁੰਦੇ ਨੇ, ਸਾਨੂੰ ਫਰੀ, ਸਾਨੂੰ WhatsApp ਦੇ ਉੱਤੇ ਸਾਨੂੰ ਸਾਰੀਆਂ ਰਿਪੋਰਟਾਂ ਪਹੁੰਚ ਜਾਂਦੀਆਂ ਨੇ। ਬਹੁਤ ਵਧੀਆ ਦਵਾਈਆਂ ਸਾਨੂੰ ਮਿਲਦੀਆਂ ਨੇ, ਸਾਨੂੰ ਫਰੀ ਦਵਾਈਆਂ ਮਿਲਦੀਆਂ, ਕੋਈ ਸਾਡੇ ਤੋਂ ਪੈਸਾ ਨਹੀਂ ਲਿਆ ਜਾਂਦਾ। ਅਸੀਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ।
ਜਦੋਂ ਲੋੜ ਹੁੰਦੀ ਸਾਨੂੰ ਦਵਾਈ ਮਿਲਦੀ ਵੀ ਜੇ ਟੈਸਟ ਵੀ ਕਰਦੇ ਨੇ ਵਧੀਆ ਨੇ, ਸਾਨੂੰ ਦਵਾਈ ਨਾਲ ਵੀ ਆਰਾਮ ਆਉਂਦਾ ਏ। ਸਾਨੂੰ ਬਹੁਤ ਫਾਇਦੇ ਨੇ, ਵਧੀਆ ਡਾਕਟਰ ਨੇ, ਇਹੋ ਜਿਹੇ ਸਾਰੇ ਚਾਹੀਦੇ ਨੇ।
ਔਰ ਇੱਥੇ ਫਰੀ ਦਵਾਈਆਂ ਮਿਲਦੀਆਂ ਨੇ, ਸਾਰੀਆਂ ਟੈਸਟ ਫਰੀ ਹੁੰਦੇ ਨੇ। ਅਸੀਂ ਬਜ਼ੁਰਗ ਆਂ, ਕਿਤੇ ਜਾ ਨਹੀਂ ਸਕਦੇ। ਇੱਥੇ ਸਾਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਨੇ। ਭਗਵੰਤ ਮਾਨ ਨੇ ਠੀਕ ਕੀਤਾ ਸਾਡੇ ਵਾਸਤੇ।
ਅਤੇ ਅਸੀਂ ਭਗਵੰਤ ਮਾਨ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ।